ਗਲ ਦੇ ਵਿੱਚ ਸਾਫਾ ਪਾਇਆ ਹੋਇਆ ਹੈ, ਦਾੜ੍ਹਾ ਪ੍ਰਕਾਸ਼ਿਆ ਹੋਇਆ ਹੈ, ਨੰਗੇ ਪੈਰੀਂ ਚੱਲ ਕੇ ਆਏ ਨੇ। ਇੱਕ ਨਿਮਾਣੇ ਗੁਰਸਿੱਖ ਵਜੋਂ ਇਹ ਪਛਾਣ ਹੁੰਦੀ ਹੈ ਕਿ ਜੇਕਰ ਤੁਹਾਡੇ ਕੋਲ ਕੋਈ ਗਲਤੀ ਹੋਈ ਹੈ ਤਾਂ ਉਸ ਨੂੰ ਇਸ ਦਰ ਦੇ ਉੱਤੇ, ਸ੍ਰੀ ਅਕਾਲ ਤਖਤ ਸਾਹਿਬ, ਗਲ ਦੇ ਵਿੱਚ ਸਾਫਾ ਪਾਇਆ ਹੋਇਆ ਹੈ, ਦਾੜ੍ਹਾ ਪ੍ਰਕਾਸ਼ਿਆ ਹੋਇਆ ਹੈ, ਨੰਗੇ ਪੈਰੀਂ ਚੱਲ ਕੇ ਆਏ ਨੇ। ਇੱਕ ਨਿਮਾਣੇ ਗੁਰਸਿੱਖ ਵਜੋਂ ਇਹ ਪਛਾਣ ਹੁੰਦੀ ਹੈ ਕਿ ਜੇਕਰ ਤੁਹਾਡੇ ਕੋਲ ਕੋਈ ਗਲਤੀ ਹੋਈ ਹੈ ਤਾਂ ਉਸ ਨੂੰ ਇਸ ਦਰ ਦੇ ਉੱਤੇ, ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਪਰੀਮ ਪਾਵਰ ਹੈ, ਉਸ ਦਰ ਦੇ ਉੱਤੇ ਕਿਵੇਂ ਆ ਕੇ ਸੀਸ ਨਿਵਾਉਣਾ ਹੈ, ਇਹ ਤੁਸੀਂ ਦੇਖ ਸਕਦੇ ਹੋ। ਮੰਤਰੀ ਸਾਹਿਬਾਨ ਜਿਹੜੇ ਨੇ ਇੱਥੇ ਪਹੁੰਚੇ ਨੇ, ਪੰਜ ਸਿੰਘ ਸਾਹਿਬਾਨ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਇਹ ਤਸਵੀਰਾਂ ਜਿਹੜੀਆਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਮੰਤਰੀ ਹਰਜੋਤ ਬੈਂਸ ਹੋਰੀਂ ਪਹੁੰਚੇ ਨੇ। ਸੋ ਇੱਕ ਗੁਰਸਿੱਖ ਹੋਣ ਦੇ ਨਾਤੇ ਸੀਸ ਨਿਵਾ ਕੇ, ਗਲਤੀ ਹੋਈ ਹੈ, ਗਲਤੀ ਹੁੰਦੀ ਵੀ ਹੈ, ਸਿੱਖਾਂ ਕੋਲੋਂ ਹੀ ਗਲਤੀ ਹੁੰਦੀ ਹੈ, ਪਰ ਸਿੱਖਣਾ ਸਾਡਾ ਕੰਮ ਹੈ, ਸ਼ੁਰੂ ਤੋਂ ਸਿੱਖਣਾ ਹੀ ਸਾਡਾ ਕੰਮ ਹੈ। ਸੋ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਮੰਤਰੀ ਸਾਹਿਬਾਨ ਇੱਥੇ ਪਹੁੰਚ ਚੁੱਕੇ ਨੇ। ਸਭ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਪ੍ਰਕਾਸ਼ ਸਥਾਨ ਹੈ ਗੁਰੂ ਕੇ ਮਹਿਲ, ਉੱਥੇ ਜਾ ਕੇ ਸੀਸ ਨਿਵਾਇਆ ਹੈ, ਉੱਥੇ ਜਾ ਕੇ ਅਰਦਾਸ ਬੇਨਤੀ।
ਪਿੱਛੋਂ ਆ ਜਾ, ਜਲਦੀ ਬੁਲਾਈ।
ਪਿੱਛੇ ਆਇਓ, ਆਪਾਂ ਵਾਈਡ ਆ ਜਾਈਏ ਯਾਰ।
ਇਹਨਾਂ ਨੇ ਆਪਣੇ 16 ਮੁਖੀ ਮਹਾਰਾਜ ਜੀ ਦੇ ਕੋਲ ਜਾਣ। ਹੁਣ ਜਦੋਂ ਉਹ 16 ਬੈਠੇ ਨੇ, ਉਹਨਾਂ 16 ਨੇ ਆਖਿਆ, ਅਸੀਂ 16 ਤੇ ਚੱਲੇ ਆ, ਪਰ ਕੱਲਾ ਕੱਲਾ ਜਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਗੱਲ ਤੇ ਨਹੀਂ ਨਾ ਦੱਸ ਸਕਦਾ। ਮਹਾਰਾਜ ਜੀ ਨੂੰ ਆਪਣਾ ਦੁੱਖ ਦੱਸੇਗਾ। ਉਹਨਾਂ ਆਖਿਆ, ਫਿਰ 16 ਨੇ ਇੱਕ ਬੰਦਾ ਚੁਣਿਆ, ਉਹਦਾ ਨਾਮ ਹੈ ਪੰਡਤ ਕਿਰਪਾ ਰਾਮ। ਉਹਨਾਂ ਆਖਿਆ, ਕਿਰਪਾ ਰਾਮ, ਅਸੀਂ ਤੇਰੇ ਨਾਲ ਭਾਵ ਕਿ 16 ਬੰਦੇ ਨਾਲ ਜਾਵਾਂਗੇ, ਪਰ ਉਹਨਾਂ ਦੇ ਨਾਲ ਜਿਹੜਾ ਗੱਲਬਾਤ ਕਰੇਗਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਜਾ ਕੇ ਜਿਹੜਾ ਅਰਦਾਸ ਬੇਨਤੀ ਕਰੇਗਾ, ਸਾਡੇ ਉੱਪਰ ਕੀ ਦੁੱਖ ਆਇਆ, ਇਹ ਜਾ ਕੇ ਦੱਸੇਗਾ, ਉਹ ਗੱਲਬਾਤ ਵਾਸਤੇ ਪੰਡਤ ਕਿਰਪਾ ਰਾਮ ਨੂੰ ਚੁਣਿਆ। ਹੁਣ ਇਹ 16
ਇੱਥੇ ਠੀਕ ਹੈ, ਸਹੀ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੱਛੇ
ਯਾਰ ਕੀ ਕਰਨ ਯਾਰ? ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਆਪਾਂ ਦੇਖ ਸਕਦੇ ਹੋ
ਆ ਗਿਆ, ਆ ਗਿਆ।
ਮੰਤਰੀ ਹਰਜੋਤ ਬੈਂਸ ਹੋਰਾਂ ਦਾ ਹੈ, ਮੰਤਰੀ ਹਰਜੋਤ ਬੈਂਸ ਹੋਰਾਂ।